ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਮੱਲਾਂ ਵਾਲਾ ਪਹੁੰਚੇ ਹਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਰਾਹਤ ਰਾਹਤ ਜਿਹੜੀ ਹੈਗੀ ਉਹ ਹੜ੍ਹ ਪੀੜਤਾਂ ਨੂੰ ਮਿਲਣ ਜਾ ਰਹੀ ਹੈ। ਬੀਕੇਯੂ ਏਕਤਾ ਡਕੌਂਦਾ ਵੱਲੋਂ ਜਿੱਥੇ ਅੱਜ ਪ੍ਰਕਾਸ਼ ਗੁਰਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ, ਇੱਕ ਵੱਡੀ ਰਾਹਤ ਦਿੱਤੀ ਜਾ ਰਹੀ ਹੈ ਔਰ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਦਸਵੰਧ ਦਾ ਹੋਕਾ ਦਿੱਤਾ ਸੀ, ਉਹ ਦਸਵੰਧ ਨੂੰ ਲੈ ਕੇ ਅੱਜ ਬੀਕੇਯੂ ਏਕਤਾ ਡਕੌਂਦਾ ਪਹੁੰਚੀ ਹੈ। ਅ, ਮਖੂ ਬਲਾਕ ਤੇ ਜੀਰੇ ਬਲਾਕ ਦੇ ਵਿੱਚ ਅੱਜ ਇਹ ਜਿਹੜਾ ਅ, ਬੀਜ ਤੇ ਆਪਣਾ ਖਾਦ ਦੀ ਵੰਡ ਕੀਤੀ ਜਾ ਰਹੀ। ਸੋ ਆਪਾਂ ਤਸਵੀਰਾਂ ਦੇਖਦੇ ਲਗਾਤਾਰ, ਤੁਸੀਂ ਇੱਧਰ ਵੀ ਇੱਕ ਵਾਰੀ ਤਸਵੀਰਾਂ ਦੇਖ ਲਓ ਕਿ ਜਿਹੜਾ ਅੱਜ ਬੀਕੇਯੂ ਏਕਤਾ ਡਕੌਂਦਾ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਸੰਗਤ ਦੇ ਜਿਹੜਾ ਸਹਿਯੋਗ ਦੇ ਨਾਲ ਔਰ ਆਪਣੇ ਜਿਹੜੇ ਕੇਡਰ ਦੇ ਸਹਿਯੋਗ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਬੀਕੇਯੂ ਏਕਤਾ ਡਕੌਂਦਾ ਦੀ ਜਿਹੜੀ ਪੂਰੀ ਟੀਮ ਪਹੁੰਚੀ ਹੋਈ ਫਿਰੋਜ਼ਪੁਰ ਤੋਂ ਜਾਂ ਵੱਖ ਵੱਖ punjab ਦੀ ਜਿਹੜੀ ਜੋ, ਅ, ਜਿਹੜੀ ਲੀਡਰਸ਼ਿਪ ਉਹ ਵੀ ਪਹੁੰਚੀ ਹੋਈ ਹੈ।
ਦੇਖੋ, ਅਸੀਂ ਪਹਿਲਾਂ ਲੋਕਾਂ ਤੋਂ ਸਹਾਇਤਾ ਇਕੱਠੀ ਕੀਤੀ ਹੈ, ਲੋਕਾਂ ਨੂੰ ਅਪੀਲ ਕੀਤੀ ਸੀ, ਲੋਕਾਂ ਦੇ ਘਰਾਂ ਤੋਂ ਮਤਲਬ ਕਣਕ ਇਕੱਠੀ ਕੀਤੀ ਹੈ, ਪੈਸਾ ਇਕੱਠਾ ਕੀਤਾ। ਉਹ ਜਿੰਨਾ ਕੁ ਸਾਡੇ ਕੋਲ ਪੂੰਜੀ ਬਣੀ ਸੀ ਉਹਦਾ ਅਸੀਂ ਇੱਕ ਗੇੜਾ ਪਹਿਲਾਂ ਲਾ ਕੇ ਗਏ ਹਾਂ ਆਪਣੇ ਹੁਸੈਨੀ ਵਾਲੇ ਏਰੀਏ 'ਚ। ਅੱਜ ਦੋ ਬਲਾਕਾਂ ਦੇ ਵਿੱਚ ਅਸੀਂ ਵੰਡ ਕਰ ਰਹੇ ਹਾਂ, ਰੇਹ ਤੇ ਬੀਜ ਉਹ ਦੇ ਰਹੇ ਹਾਂ। ਅੱਜ ਦੋ ਬਲਾਕਾਂ ਦੀ ਵਾਰੀ ਹੈ, ਇਹ ਤੋਂ ਗਾਂਹ ਫੇਰ ਦੇਖਾਂਗੇ, ਜੇ ਸਾਡੇ ਕੋਲ ਹੋਰ ਆਉਂਦੀ ਆ ਉਹਦਾ ਹੋਰ ਬਣਾਵਾਂਗੇ। ਪਹਿਲਾਂ ਪਹਿਲਾਂ ਅਸੀਂ ਆਪਣੇ ਹੜ੍ਹ ਦੇ ਵਿੱਚ ਵਿੱਚ ਹੀ ਉਦੋਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਗਏ, ਉੱਥੇ ਚਲੋ ਥੋੜ੍ਹੀ ਪੈਲੀਆਂ ਛੇਤੀ ਪਾਣੀ ਬੱਤਰ ਆ ਗਈ। ਉੱਥੇ ਅਸੀਂ ਇੱਕ ਸੌ ਸੱਠ ਕਿੱਲੇ ਸਮੂਹਕ ਤੌਰ ਤੇ ਲੋਕਾਂ ਦੀ ਮੱਕੀ ਬਿਜਾਈ ਹੋਈ ਆ, ਜਿਹੜੀ ਨੂੰ ਅੱਜ ਲੋਕ ਚਾਰਦੇ ਆ, ਰਲ ਕੇ ਚਾਰਨਗੇ ਪਿੰਡਾਂ ਵਾਲੇ। ਇੱਦਾਂ ਹੀ ਮਤਲਬ ਕਦੇ ਕੱਪੜੇ ਆਏ, ਕੱਪੜਿਆਂ ਦਾ ਮਤਲਬ ਵੰਡ ਕਰਤੀ, ਕਦੇ ਭਾਂਡੇ ਮਜ਼ਦੂਰਾਂ 'ਚ ਲਿਜਾ ਕੇ ਵੰਡੇ ਆ। ਜਥੇਬੰਦੀ ਕੋਲੇ ਜਿੰਨਾ ਕੁ ਆਈ ਜਾਂਦਾ ਉਹ ਵੰਡੀ ਜਾਂਦੇ ਆ। ਅੱਜ ਦਾ ਜਿਹੜਾ ਇਹ ਹੈਗਾ, ਅੱਜ ਲਗਭਗ ਸਾਡੇ ਕੋਲੇ ਛੇ ਸੱਤ ਸੌ ਗੱਟਾ ਰੇਹ ਦਾ ਮਿਲਿਆ ਸਾਨੂੰ, ਉਹਨਾਂ ਕੁ ਅਸੀਂ ਬੀਜ ਤੇ ਰੇਹ ਅੱਜ ਇੱਥੇ ਸਪਲਾਈ ਦੇਵਾਂਗੇ।
ਠੀਕ ਹੈ ਜੀ, ਅੱਗੇ ਵੀ ਲਗਾਤਾਰ ਸੇਵਾਵਾਂ ਜਾਰੀ ਰਹਿਣਗੀਆਂ?
ਹਾਂ, ਜੇ ਸਾਡੇ ਕੋਲੇ ਆਉਂਦਾ ਰਹੂ ਉਹ ਸਾਡੇ ਮਤਲਬ ਦਿੰਦੇ ਰਹਾਂਗੇ, ਕਿਉਂਕਿ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਲੋੜ ਹੀ ਆ ਨਾ, ਇਹ ਗਾਹਾਂ ਯੂਰੀਏ ਦੀ ਵੀ ਲੋੜ ਆ, ਹੋਰ ਵੀ ਆ ਨਾ, ਸਾਡਾ ਇਹ ਜੁੜੇ ਰਹਾਂਗੇ ਅਸੀਂ ਇਹਨਾਂ ਨਾਲ।
ਹਾਂਜੀ ਹਾਂਜੀ।
ਹਾਂਜੀ,
ਅ, ਗੁਰੂ ਨਾਨਕ ਦੇਵ ਜੀ ਨੇ ਸੱਚ ਦਾ ਹੋਕਾ ਦਿੱਤਾ ਸੀ, ਦਸਵੰਧ ਦਾ ਹੋਕਾ ਦਿੱਤਾ ਸੀਗਾ, ਉਹ ਉਸ ਚੀਜ਼ ਨੂੰ ਲੈ ਕੇ ਵੀ ਅੱਜ ਪ੍ਰਕਾਸ਼ ਗੁਰਪੁਰਬ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸਲ 'ਚ ਮੈਂ ਕਹੂੰਗਾ ਜਿਹੜਾ ਉਹਨਾਂ ਨੇ ਪ੍ਰਕਾਸ਼ ਪੁਰਬ ਮਨਾਉਣ ਦਾ ਅਰਥ ਇਹ ਹੈ ਬਈ ਲੁੱਟੇ ਲਤਾੜੇ ਜਾਂਦੇ ਲੋਕਾਂ ਦੀ ਮਦਦ ਕਰਨੀ ਤੇ ਜਿਹੜੇ ਲੁਟੇਰੇ ਆ ਲੁਟੇਰਿਆਂ ਦਾ ਵਿਰੋਧ ਕਰਨਾ, ਇਹੀ ਗੁਰੂ ਸਾਹਿਬ ਨੂੰ ਮੰਨਣਾ। ਇਹੀ ਅੱਜ ਦੋ ਧੜਿਆਂ ਦੀ ਲੜਾਈ ਆ। ਇੱਕ ਸਾਡੇ ਮਤਲਬ ਚਾਹੇ ਉਹ ਸਾਮਰਾਜੀ ਦਾ ਮਤਲਬ ਲੁੱਟ ਹੈ, ਚਾਹੇ ਇੱਥੋਂ ਦੀ ਧਨਾਢਾਂ ਦੀ ਲੁੱਟ ਹੈ, ਉਹ ਮਤਲਬ ਭਾਈ ਲਾਲੋ ਨੂੰ ਲੁੱਟ ਕੇ ਮਲਕ ਭਾਗੋ ਬਣਦੇ ਜਾ ਰਹੇ ਆ। ਥੋੜ੍ਹੇ ਲੋਕਾਂ ਦੀ ਮੁੱਠੀ ਦੇ ਵਿੱਚ ਜਿਹੜਾ ਉਹ ਮਾਇਆ ਦੇ ਅੰਬਾਰ ਲੱਗਦੇ ਜਾਂਦੇ ਆ। ਜਿਹੜੇ ਕਿਰਤ ਕਰਨ ਵਾਲੇ ਲੋਕ ਆ, ਚਾਹੇ ਉਹ ਮੁਲਾਜ਼ਮ ਵੀ ਅੱਗੇ ਪਹਿਲਾਂ ਮੁਲਾਜ਼ਮ ਹੁੰਦਾ ਸੀ ਲੱਖ ਰੁਪਈਆ ਸਵਾ ਲੱਖ ਤਨਖਾਹ ਲੈਂਦਾ ਸੀ, ਹੁਣ ਮੁਲਾਜ਼ਮ ਨੂੰ ਮਿਲਦਾ ਤੀਹ ਹਜ਼ਾਰ। ਮਹਿੰਗਾਈ ਅੱਗੇ ਨੂੰ ਸਿਖਰਾਂ ਛੋਹ ਗਈ, ਉਹ ਵੀ ਭੁਲੇਖੇ ਚੱਕੇ ਗਏ, ਉਹ ਵੀ ਸਾਡੇ ਨਾਲ ਨੇ ਲੋਕ। ਯਾਨੀ ਜਿਹੜੇ ਕਿਰਤ ਕਰਨ ਵਾਲੇ ਲੋਕ ਆ ਉਹ ਇੱਕ ਸਾਈਡ ਤੇ ਆ, ਉਹਨਾਂ ਦੇ ਹੱਕਾਂ ਦੀ ਰਾਖੀ ਦਾ ਬਾਬੇ ਨਾਨਕ ਨੇ ਵੀ ਹੋਕਾ ਦਿੱਤਾ, ਗੁਰੂ ਗੋਬਿੰਦ ਸਿੰਘ ਨੇ, ਦਸਾਂ ਗੁਰੂਆਂ ਨੇ ਦਿੱਤਾ ਤੇ ਭਗਤ ਸਰਾਭਿਆਂ ਨੇ ਦਿੱਤਾ। ਅੱਜ ਉਹ ਜਿਹੜੀ ਇੱਕ ਮਤਲਬ ਜਿਹੜੀ ਭਾਈ ਲਾਲੋ ਦੀ ਸੇਵਾ ਕਰਨ ਲਈ ਜਮਾਤ ਆ, ਇਹ ਉਹ ਉਹਨਾਂ ਦੀ ਸੇਵਾ ਕਰ ਰਹੀ ਹੈ ਤੇ ਮਲਕ ਭਾਗੋਆਂ ਦੇ ਖਿਲਾਫ ਲੜਾਈ ਲੜ ਰਹੀ ਹੈ।
ਅ, ਡਕੌਂਦਾ ਦੇ ਹੋਰ ਕਿਹੜੇ ਕਿਹੜੇ ਆਗੂ ਪਹੁੰਚੇ ਜੀ?
ਅਸੀਂ ਗੁਰੂ ਤੇਗ ਬਹਾਦਰ ਦਾ ਵੀ ਮਨਾ ਰਹੇ ਹਾਂ ਆਪਣਾ ਜਿਹੜਾ ਅਠਾਰਾਂ ਤਰੀਕ ਨੂੰ ਸੈਮੀਨਾਰ ਕਰ ਰਹੇ ਹਾਂ ਗੁਰੂ ਤੇਗ ਬਹਾਦਰ ਦਾ ਜਿਹੜਾ ਸਾਢੇ ਤਿੰਨ ਸਾਲ ਸੀ ਦਿਹਾੜਾ, ਤੇ ਬਰਨਾਲੇ ਦੇ ਵਿੱਚ ਤਰਕਸ਼ੀਲ ਭਵਨ ਦੇ ਵਿੱਚ ਅਠਾਰਾਂ ਤਰੀਕ ਨੂੰ ਅਸੀਂ ਸੈਮੀਨਾਰ ਕਰ ਰਹੇ ਹਾਂ punjab ਪੱਧਰ ਦਾ। ਤੇ ਅੱਜ ਮੇਰੇ ਨਾਲ ਸਾਡੇ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, ਸਾਡੇ ਪ੍ਰੈਸ ਸਕੱਤਰ ਅੰਗਰੇਜ਼ ਸਿੰਘ ਮੋਹਾਲੀ, ਸਾਡੇ ਖਜ਼ਾਨਚੀ ਆਪਣੇ ਹੈਗੇ ਆ ਗੁਰਦੇਵ ਸਿੰਘ ਨਾਗੇਵਾਲ, ਇੱਧਰ ਸਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਬਲਾਕਾਂ ਦੇ ਆਗੂ ਮਤਲਬ ਪਹੁੰਚੇ ਨੇ ਸਾਡੇ ਨਾਲ। ਇਹ ਖੜੇ ਨੇ ਜੰਗੀਰ ਸਿੰਘ ਖਹਿਰਾ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ। ਇੱਦਾਂ ਬਲਾਕਾਂ ਦੀ ਟੀਮਾਂ ਇਹਨਾਂ ਦੀਆਂ ਲੋਕਲ ਵੀ ਆਈ ਹੋਈਆਂ, ਪਰ punjab ਚੋਂ ਵੀ ਅਸੀਂ ਸਾਰੇ ਬਲਾਕਾਂ ਚੋਂ ਮਾਣ ਦਿੱਤਾ ਵੀ ਆਓ, ਜਦੋਂ ਆਪਾਂ ਦਾਨ ਕਰਨ ਚੱਲੇ ਸਾਰੇ ਹੱਥੀਂ ਮਤਲਬ ਦਾਨ ਕਰੀਏ, ਸਾਰੇ punjab ਚੋਂ ਆਏ ਹੋਏ ਸਾਡੇ।
ਮੈਂ ਅੰਗਰੇਜ਼ ਸਿੰਘ ਭਦੌੜ, ਸੂਬਾ ਪ੍ਰੈਸ ਸਕੱਤਰ ਬੀਕੇਯੂ ਏਕਤਾ ਡਕੌਂਦਾ, ਜਿਹਦੀ ਅਗਵਾਈ ਪ੍ਰਧਾਨ ਜੀ ਮਨਜੀਤ ਸਿੰਘ ਧਨੇਰ ਕਰਦੇ।
ਠੀਕ, ਅੱਜ ਜਿਹੜੀ ਵੰਡ ਕੀਤੀ ਜਾ ਰਹੀ ਖਾਦ ਦੀ ਬੀਜ ਦੀ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਪ੍ਰਧਾਨ ਜੀ ਨੇ ਵੈਸੇ ਦੱਸਤਾ। ਸਾਡਾ ਮਕਸਦ ਇਹ ਹੈ ਵੀ ਲੋਕਾਂ ਨੂੰ ਪੈਰਾਂ ਤੇ ਖੜੇ ਕੀਤਾ ਜਾਵੇ, ਇੱਕ ਵਾਰੀ ਉਹਨਾਂ ਦੀ ਵਿਪਤਾ ਦੇ ਵਿੱਚ ਬਾਂਹ ਫੜੀ ਜਾਵੇ। ਅਸੀਂ ਸਾਡਾ ਮਕਸਦ ਇਹ ਹੈ ਵੀ ਲੋਕਾਂ ਨੂੰ ਇਕੱਠੇ ਕਰਕੇ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਹੈ ਉਹਨਾਂ ਬਾਰੇ ਜਾਗਰੂਕ ਕੀਤਾ ਜਾਵੇ ਤੇ ਉਹਨਾਂ ਦੇ ਹੱਲ ਵਾਸਤੇ ਸੰਘਰਸ਼ ਕਰਨ ਵਾਸਤੇ ਉਹਨਾਂ ਨੂੰ ਤਿਆਰ ਕੀਤਾ ਜਾਵੇ। ਪਰ ਜਦੋਂ ਲੋਕਾਂ ਤੇ ਮੁਸੀਬਤ ਪਈ ਹੈ ਤਾਂ ਸਾਡਾ ਪਹਿਲਾ ਫਰਜ਼ ਹੈ ਵੀ ਅਸੀਂ ਉਹਨਾਂ ਦੀ ਬਾਂਹ ਫੜ ਗਏ ਜਿਸ ਤਰ੍ਹਾਂ ਵੀ ਫੜ ਸਕਦੇ ਹਾਂ। ਸੋ ਅਸੀਂ ਨਿਗੂਣਾ ਜਿਹਾ ਉਪਰਾਲਾ ਕੀਤਾ, ਲੋਕਾਂ ਤੋਂ ਫੰਡ ਇਕੱਠਾ ਕੀਤਾ, ਕਿਸੇ ਨੇ ਦਸ ਦਿੱਤੇ, ਵੀਹ ਦਿੱਤੇ, ਹਜ਼ਾਰਾਂ ਤੱਕ ਵੀ ਦਿੱਤੇ ਆ। ਜੋ ਕਿਸੇ ਨੇ ਸਹਾਇਤਾ ਪਾਈ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹਦੇ ਮੁਤਾਬਕ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਅਸੀਂ ਪਹਿਲਾਂ ਫਾਜ਼ਿਲਕਾ ਦੇ ਪਿੰਡਾਂ 'ਚ ਮੱਕੀ ਬਿਜਵਾਈ ਆ, ਹੁਸੈਨੀ ਵਾਲੇ ਦੇ ਪਿੰਡਾਂ 'ਚ ਭਾਂਡੇ ਵੰਡ ਕੇ ਆਏ ਆ, ਕੱਪੜੇ ਵੀ ਵੰਡੇ ਆ, ਤੇ ਉਧਰ ਦੇ ਪੰਜ ਪਿੰਡਾਂ 'ਚ ਅਸੀਂ ਪਹਿਲਾਂ ਕਣਕ ਤੇ ਖਾਦ ਵੰਡੀ ਆ, ਹੁਣ ਅੱਜ ਇੱਥੇ ਆਏ ਆ। ਜਿੰਨਾ ਵੀ ਹੋ ਸਕਦਾ ਕਰਾਂਗੇ। ਇਹਦੇ ਨਾਲ ਨਾਲ ਸਾਡਾ ਜ਼ੋਰ ਇਹ ਆ ਵੀ ਲੋਕਾਂ ਨੂੰ ਸੰਘਰਸ਼ ਵਾਸਤੇ ਤਿਆਰ ਰਹਿਣਾ ਚਾਹੀਦਾ, ਕਿਉਂਕਿ ਸਾਡੀ ਕਮਾਈ ਟੈਕਸਾਂ ਰਾਹੀਂ ਸਾਰੀ ਸਰਕਾਰ ਲੈ ਜਾਂਦੀ ਆ, ਉਹ ਸਾਰੀ ਕਾਰਪੋਰੇਟਾਂ ਕੋਲ ਜਾਂਦੀ ਆ। ਦੁੱਖ ਸੁੱਖ 'ਚ ਸਾਡੇ ਉਹ ਕੰਮ ਨਹੀਂ ਆਉਂਦੀ, ਇਹ ਉਹ ਸਾਡੇ ਤੋਂ ਖੋਹ ਲੈਂਦੇ ਆ। ਜਿਹੜਾ ਅਸੀਂ ਵਾਪਸ ਖੋਹਣਾ ਹੈ ਹੁਕਮਰਾਨਾਂ ਤੋਂ, ਸਰਕਾਰਾਂ ਤੋਂ ਅਸੀਂ ਵਾਪਸ ਖੋਹਣਾ ਹੈ, ਖੋਹਣ ਵਾਸਤੇ ਇਕਜੁੱਟ ਹੋਣਾ ਪਊਗਾ।
ਹੜ੍ਹ ਪੀੜਤਾਂ ਦੇ ਮਾਮਲੇ 'ਚ ਤਾਂ ਇੱਕੋ ਹੀ ਗੱਲ ਅਸੀਂ ਕਵਾਂਗੇ ਕਿ ਜਿਹੜੇ ਹੜ੍ਹ ਪੀੜਤ ਲੋਕ ਆ, ਉਹ ਸਰਕਾਰ ਦੀ ਨਾਕਾਮੀ ਕਰਕੇ ਬਿਲਕੁਲ ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਜਿਹੜੀ ਪਾਣੀ ਦਾ ਪੂਰਾ ਪ੍ਰਬੰਧ ਨਹੀਂ ਕੀਤਾ ਔਰ ਜਿਹੜੇ ਪੁਰਾਣਾ ਹੀ ਸਿਸਟਮ ਚੱਲੀ ਜਾ ਰਿਹਾ, ਨਵੀਆਂ ਨਹਿਰਾਂ ਕੱਢਣ ਦੀ ਲੋੜ ਆ, ਉਹਨਾਂ ਦੀ ਸਫਾਈ ਕਰਨ ਦੀ ਲੋੜ ਆ, ਨਵੀਆਂ ਨਦੀਆਂ ਕੱਢਣ ਦੀ ਲੋੜ ਆ। ਇਹਦੇ ਕਰਕੇ ਮਤਲਬ ਇਹਦੀ ਜ਼ਿੰਮੇਵਾਰੀ ਇੱਥੋਂ ਦੀ ਸਰਕਾਰ ਹੈ ਤੇ punjab ਦਾ ਇੱਕ ਵਿਰਸਾ ਹੈ ਕਿ ਅਸੀਂ ਜਦੋਂ ਬਾਹਰ ਵੀ ਕਿਸੇ ਤੇ ਭੀੜ ਪਵੇ ਤਾਂ ਅਸੀਂ ਤਾਂ ਉਹਨਾਂ ਦੀ ਵੀ ਮਦਦ ਕਰਦੇ ਹਾਂ। ਜਦੋਂ ਸਾਡੇ ਆਪ ਦੇ ਕਿਸਾਨ punjab ਦੇ ਪੀੜਤ ਹੋ ਗਏ ਤਾਂ ਸਾਨੂੰ ਪਤਾ ਸੀ ਕਿ ਸਰਕਾਰਾਂ ਤੋਂ ਪਹਿਲਾਂ ਵੀ ਤੇਈ 'ਚ ਵੀ ਆਇਆ ਸੀ, ਉਦੋਂ ਪਹਿਲਾਂ ਵੀ ਹੜ੍ਹ ਆਏ ਸੀਗੇ, ਅਸੀਂ ਉਦੋਂ ਵੀ ਮਦਦ ਕੀਤੀ ਸੀ। ਹੁਣ ਅਸੀਂ ਮਤਲਬ ਬਕਾਇਦਾ ਰੂਪ 'ਚ ਲੋਕਾਂ ਦੇ ਵਿੱਚੋਂ ਮਿਹਨਤ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਦੋ ਸੌ ਸੱਠ ਕਿੱਲਾ ਤਾਂ ਅਸੀਂ ਫਾਜ਼ਿਲਕਾ ਦੇ ਵਿੱਚ ਪਸ਼ੂਆਂ ਦੇ ਵਾਸਤੇ ਚਾਰਾ ਬਿਜਾਇਆ ਉੱਥੇ ਮੱਕ, ਉਦੋਂ ਬਾਅਦ ਅਸੀਂ ਫਿਰੋਜ਼ਪੁਰਾ ਦੇ ਜਿਹੜੇ ਬਲਾਕ ਦੇ ਵਿੱਚ ਲਗਭਗ ਸੱਤ ਸੌ ਕਿੱਲੇ ਦੀ ਉੱਥੇ ਵੀ ਅਸੀਂ ਮਤਲਬ ਰੇਹ ਔਰ ਬੀ ਵੰਡ ਕੇ ਆਏ ਹਾਂ। ਅੱਜ ਅਸੀਂ ਮਤਲਬ ਤੀਜੀ ਪਰਤ ਦੇ ਵਿੱਚ ਮਖੂ ਔਰ ਜੀਰਾ ਦੇ ਵਿੱਚ ਰੇਹ ਤੇ ਮਤਲਬ ਬੀਜ ਇੱਥੇ ਵੰਡ ਰਹੇ ਹਾਂ। ਔਰ ਅਸੀਂ ਮਤਲਬ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਅਪੀਲ ਕਰਾਂਗੇ, ਵੇਖੋ ਸਰਕਾਰਾਂ ਨੇ ਤੁਹਾਡੇ ਨੇ ਕੁਝ ਨਹੀਂ ਕਰਨਾਗਾ। ਆਉਣ ਵਾਲਾ ਸਮਾਂ ਬੜਾ ਸੰਕਟ ਭਰਿਆ ਰਿਹਾ। ਇੱਥੋਂ ਦੀ ਭਾਰਤ ਦੀ ਸਰਕਾਰ, ਮੋਦੀ ਸਰਕਾਰ ਆ, ਬਾਹਰਲੇ ਦੇਸ਼ਾਂ ਦੇ ਨਾਲ ਟੈਕਸ ਮੁਕਤ ਸਮਝੌਤਾ ਕਰ ਰਹੀ ਹੈ। ਜੇ ਉਹ ਹੋ ਜਾਂਦਾ, ਸਾਡਾ ਨਰਮਾ ਨਹੀਂ ਵਿਕਣਾ, ਸਾਡੇ ਚੌਲ ਨਹੀਂ ਵਿਕਣੇ, ਸਾਡੀ ਕਣਕ ਨਹੀਂ ਵਿਕਣੀ, ਸਾਡਾ ਦੁੱਧ ਨਹੀਂ ਵਿਕਣਾ। ਉਹਨਾਂ ਨੇ ਆ ਕੇ ਇੱਥੇ ਸਿੱਟਣਾ ਤੇ ਸਾਨੂੰ ਬਰਬਾਦ ਕਰਨਗੇ। ਕੁਛ ਆ ਪਿਛਲੇ ਸਮੇਂ 'ਚ ਦਿੱਲੀ 'ਚ ਅਸੀਂ ਲੜਿਆ ਸੀ, ਉਦੋਂ ਅਸੀਂ ਜ਼ਮੀਨ ਬਚਾ ਲਈ। ਹੁਣ ਲੈਂਡ ਪਾਲਿਸੀ ਲਿਆਂਦੀ, ਉਹਦੇ 'ਚ ਵੀ ਭਗਵੰਤ ਮਾਨ ਨੇ ਸੋਚਿਆ ਸੀ ਕਿ ਜ਼ਮੀਨ ਤੇ ਕਬਜ਼ਾ ਕਰ ਲਾਂਗੇ। ਅਸੀਂ ਵੱਡੇ ਕਾਫਲੇ ਟਰੈਕਟਰ ਮਾਰਚ ਕਰਕੇ ਉਹਨੂੰ ਵੀ ਪਿੱਛੇ ਮੋੜਿਆ। ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਆ। ਆ ਹੁਣ ਪਰਾਲੀ 'ਚ ਵੀ ਸਾਨੂੰ ਅਸੀਂ ਮੰਗ ਕੀਤੀ ਆ ਕਿ ਇਹਦਾ ਪ੍ਰਬੰਧ ਕਰੋ ਜਾਂ ਸਾਨੂੰ ਦੋ ਸੌ ਰੁਪਈਆ ਕੁਇੰਟਲ ਮਗਰ ਬਾਵਨ ਸੌ, ਸੱਤ ਹਜ਼ਾਰ ਰੁਪਈਆ ਕਿੱਲੇ ਦਾ ਉਹ ਦਿਓ ਤਾਂ ਕਿ ਇਹਦਾ ਅਸੀਂ ਚੱਕ ਸਕੀਏ, ਪਰ ਉਹਨਾਂ ਨੇ ਕੁਛ ਨਹੀਂ ਕੀਤਾ। ਇਹਦੇ 'ਚ ਵੀ ਅਸੀਂ ਮਜਬੂਰ ਛੋਟੇ ਕਿਸਾਨਾਂ ਨੂੰ ਅੱਗ ਲਾਉਣੀ ਪਈ। ਔਰ ਲੋਕਾਂ ਨੂੰ ਅਪੀਲ ਕਰਕੇ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ। ਪਾਣੀਆਂ ਤੇ ਵੀ ਕਬਜ਼ਾ ਆਊਗਾ, ਤੁਹਾਡੇ ਵਾਤਾਵਰਨ ਤੇ ਵੀ ਕਬਜ਼ਾ ਆਊਗਾ, ਜ਼ਮੀਨਾਂ ਤੇ ਵੀ ਕਬਜ਼ਾ ਆਊਗਾ, ਤੁਹਾਡੇ ਬੱਚਿਆਂ ਨੂੰ ਵੀ ਬਰਬਾਦ ਕਰਨਗੇ। ਆਓ ਮਤਲਬ ਅੱਜ ਹੜ੍ਹ ਪੀੜਤਾਂ ਤੇ ਫੌਰੀ ਤੌਰ ਤੇ ਕਿਸਾਨਾਂ ਨੂੰ ਅਸੀਂ ਮਤਲਬ ਰਾਹਤ ਦਿੱਤੀ ਆ। ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ ਜਥੇਬੰਦ ਹੋ ਜਾਓ, ਬਿਨਾਂ ਜਥੇਬੰਦ ਤੋਂ ਤੁਹਾਡਾ ਕੁਛ ਨਹੀਂ ਵੱਟਿਆ ਜਾਣਾ। ਜੇ ਜਥੇਬੰਦ ਹੋਊਗਾ ਜ਼ਮੀਨਾਂ ਵੀ ਬਚਾ ਲਾਂਗੇ, ਸਾਰਾ ਕੁਝ ਬਚਾ ਲਾਂਗੇ। ਮਹਾਰਾਸ਼ਟਰ 'ਚ ਵੀ ਬਗਾਵਤ ਕਰਤੀ ਕਿਸਾਨਾਂ ਨੇ ਐਮਐਸਪੀ ਵਾਸਤੇ, ਤੇ ਹੁਣ punjab ਦੀ ਲੋੜ ਹੈ ਕਿ ਇਕੱਠੇ ਹੋ ਜਾਓ ਤਾਂ ਕਿ ਉਹਨਾਂ ਦੇ ਸਮੇਂ 'ਚ ਇਹ ਜਿਹੀਆਂ ਅਲਾਮਤਾਂ ਦਾ ਅਸੀਂ ਖਵਾਜਾ ਨਾ ਭੁਗਤ ਸਕੀਏ।
ਤਾਂ ਜਿਹੜਾ ਆਧਾਰ ਕਾਰਡ ਲੈ ਕੇ ਇਸ ਤੋਂ ਬਾਅਦ ਜਿਹੜਾ ਟੋਕਨ ਦਿੱਤਾ ਜਾ ਰਿਹਾ, ਜਿਸ ਦੇ ਅਨੁਸਾਰ ਪਰਚੀ ਨੰਬਰ ਤੇ ਜਿਹੜਾ ਕਿੰਨੀਆਂ ਬੋਰੀਆਂ ਜਿਹੜੀਆਂ ਖਾਦ, ਕਿੰਨੀਆਂ ਬੋਰੀਆਂ ਜਿਹੜੇ ਬੀਜ ਦਿੱਤੇ ਜਾ ਰਹੇ, ਵਧੀਆ ਤਰੀਕੇ ਨਾਲ ਜਿਹੜੀ ਇੱਥੇ ਮੈਨੇਜ ਕੀਤਾ ਜਾ ਰਿਹਾ ਸਾਰੇ ਸਿਸਟਮ ਨੂੰ। ਸੋ ਆਪਾਂ ਹੋਰ ਵੀ ਇੱਥੇ ਗੱਲਬਾਤ ਕਰ ਲੈਂਦੇ ਹਾਂ।
ਆ ਹੁਣੀ ਸਾਨੂੰ ਬੈਠਿਆਂ ਨੂੰ ਇੱਥੋਂ ਭਾਗ ਸਿੰਘ ਨੱਤ ਕੈਨੇਡਾ 'ਚ, ਕੈਨੇਡਾ ਵਾਲੇ ਨੇ, ਪਿੰਡ ਰਾਜੋਆਣਾ ਖੁਰਦ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਸੌ ਗੱਟਾ ਡੀਏਪੀ ਦਾ ਸਾਨੂੰ ਦਾਨ ਚ ਆ ਗਿਆ। ਅਸੀਂ ਉਹ ਵੀ ਮਤਲਬ ਇੱਕ ਪਿੰਡ ਦੇ ਵਾਸਤੇ ਬਣਾ ਲਿਆ। ਇਹ ਸਾਡਾ ਬਲਾਕ ਧੂਰਕੋਟ ਹੈ, ਉਹ ਬੱਸੀਆਂ ਪਿੰਡ ਹੈ। ਉਹ ਕਹਿੰਦੇ ਵੀ ਅਸੀਂ ਕਣਕ ਇਕੱਠੀ ਕਰਕੇ ਦੇ ਦੇਵਾਂਗੇ, ਜਿਹੜੀ ਸੌ ਕਿੱਲੇ ਦਾ ਸਾਡੇ ਕੋਲੇ ਹੋਰ ਆ ਗਿਆ, ਉਹ ਵੀ ਅਸੀਂ ਵੰਡਾਂਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜੋ ਲੋਕ ਸਾਡੇ ਕੋਲੇ ਭੇਜੀ ਜਾਣਗੇ ਅਸੀਂ ਉਹ ਗਾਹਾਂ ਮਤਲਬ ਲੋਕਾਂ ਤੱਕ ਪਹੁੰਚਾਈ ਜਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਾਗ ਸਿੰਘ ਨੱਤ ਕੈਨੇਡਾ ਵਾਲੇ, ਜਿਨ੍ਹਾਂ ਦਾ ਪਿੰਡ ਰਾਜੋਆਣਾ ਖੁਰਦ, ਉਹਨਾਂ ਵੱਲੋਂ ਜਿਹੜੀ ਸਹਾਇਤਾ ਆਈ ਆ। ਦਰਸ਼ਨ ਸਿੰਘ ਉੱਪਲ ਪਿੰਡ ਬੱਸੀਆਂ, ਇਹਨਾਂ ਰਾਹੀਂ ਸਾਡੇ ਕੋਲ ਸਹਾਇਤਾ ਪਹੁੰਚੀ ਆ। ਅਸੀਂ ਇਹਨਾਂ ਦਾ ਵੀ ਤੇ ਉਹਨਾਂ ਦਾ ਕੈਨੇਡਾ ਵਾਲੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਥੇਬੰਦੀ ਵੱਲੋਂ, ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਇਹਨੂੰ ਸੁਣ ਕੇ ਤੁਸੀਂ ਵੀ ਦਾਨੀ ਬਣੋ ਤਾਂ ਕਿ ਜਿਹੜਾ ਇਹ ਹੜ੍ਹ ਪੀੜਤ ਇਲਾਕਾ ਹੈ, ਇਹਨਾਂ ਨੂੰ ਆਪਾਂ ਯੂਰੀਆ ਵੀ ਦੇਣਾ ਗਾਹਾਂ। ਜੇ ਅੱਜ ਕਣਕ ਬੀਜੀ ਜਾਊਗੀ, ਯੂਰੀਆ ਖੜਾ ਹੈ ਦੇਣ ਵਾਸਤੇ, ਆਪਾਂ ਉਹ ਜਾਰੀ ਰੱਖਾਂਗੇ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹ ਸੀ ਸਾਡੀ ਅੱਜ ਦੀ ਵੀਡੀਓ ਜਿਹੜੀ ਅਸੀਂ ਅੱਜ ਮੱਲਾਂ ਵਾਲੇ ਤੋਂ ਕੀਤੀ ਹੈ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਜਿੱਥੇ ਬੀਕੇਯੂ ਏਕਤਾ ਡਕੌਂਦਾ ਵੱਲੋਂ ਖਾਦ ਬੀਜ ਦੀ ਵੰਡ ਕੀਤੀ ਜਾ ਰਹੀ ਜ਼ਿਲ੍ਹਾ ਫਿਰੋਜ਼ਪੁਰ ਦੇ ਬਲਾਕ ਮਖੂ ਤੇ ਬਲਾਕ ਜੀਰੇ ਦੇ ਵਿੱਚ। ਇੱਕ ਵੱਡੀ ਰਾਹਤ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ। ਸੋ ਚੱਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਸਾਡਾ ਚੈਨਲ ਹੈ Sadi Dharti Sade Lok, ਉਸ ਨੂੰ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।